ਅਸੀਂ ਤਾਂ ਸਾਗਰ ਦੀ ਵਹੁਟੀ ਦੇ ਤੁਰੇ ਫਿਰਦੇ ਆਂ ਯਾਰ। ਸਾਨੂੰ ਗਦਰੀਆਂ ਬਾਰੇ ਨਹੀਂ ਪਤਾ, ਸਾਨੂੰ ਸਰਦਾਰ ਨਵਾਬ ਕਪੂਰ ਸਿੰਘ ਬਾਰੇ ਨਹੀਂ ਪਤਾ, ਸਾਨੂੰ ਮੁਦਕੀ ਦੀ ਲੜਾਈ ਨਹੀਂ ਪਤਾ। ਜਮਰੌਦ ਦੀ ਕਿਲੇ ਦੇ ਉੱਪਰ ਉਸ ਤੋਂ ਅੱਗੇ ਕਬਜ਼ਾ ਕਰਨ ਵਾਲੀ ਕੌਮ ਤੇ ਭੈਣ ਦੀ ਨਨਾਣ ਤੇ ਆ ਕੇ ਗੱਲਾਂ ਕਰ ਰਿਹਾ।
ਇਹਦਾ ਮਨੁੱਖ ਤੇ ਕੀ ਅਸਰ ਹੈ? ਕੋਈ ਗੱਲ ਨਹੀਂ, ਗਾਣਾ ਤਾਂ ਗਾਣੇ ਦੇ ਤੌਰ ਤੇ ਤਾਂ ਕਲਾ ਦਾ ਰੂਪ ਹੈ, ਇਹਨੂੰ ਸੁਣੋ ਤੇ ਇਹਦਾ ਕੋਈ ਐਂ ਤਾਂ ਹੈ ਨਹੀਂ ਕੋਈ ਗਾਣਾ ਸੁਣ ਕੇ ਬੰਦਾ ਅੱਤਵਾਦੀ ਨਹੀਂ ਬਣਦਾ, ਕੋਈ ਗਾਣਾ ਸੁਣ ਕੇ ਔਰਤ ਨਹੀਂ ਛੇੜਦਾ, ਐਂ ਥੋੜ੍ਹੀ ਇਹ ਗਾਣਾ ਅਸਰ ਕਰਦਾ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਗਾਣੇ ਦਾ ਅਸਰ ਹੁੰਦਾ, ਕਿਵੇਂ?
ਇਹ ਜਿਹੜੀਆਂ ਵਾਰਾਂ ਪੜ੍ਹੀਆਂ ਜਾਂਦੀਆਂ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਤੇ ਵਾਰਾਂ ਪੜ੍ਹੀਆਂ ਜਾਂਦੀਆਂ ਸੀ। ਫਿਰ ਜਦੋਂ ਬਦਲੇ ਦੀ ਗੱਲ ਚੱਲਦੀ ਸੀ, ਵਾਰ ਗਾਉਂਦੇ ਸੀ, ਤਾਂ ਫਿਰ ਉਹਨਾਂ ਦੇ ਬਲੱਡ ਦੇ ਵਿੱਚ ਇੱਕ ਜੋਸ਼ ਪੈਦਾ ਹੁੰਦਾ ਸੀ। ਪੰਜਾਬ ਦਾ ਕਲਚਰ ਸੀ ਗਦਰੀ ਬਾਬੇ, ਪੰਜਾਬ ਦਾ ਕਲਚਰ ਸੀ ਸਰਦਾਰ ਕਰਤਾਰ ਸਿੰਘ ਸਰਾਭਾ। ਇਹ ਬੰਦੇ ਸੀ ਜਿਹੜੇ ਪੰਜਾਬ ਦੇ ਸੀ। ਕਿਤੇ ਅੱਜ ਤੀਕਰ ਸਰਕਾਰ ਨੇ, ਤੁਸੀਂ ਬੈਠੇ ਹੋ, ਦੱਸੋ ਕਿਤੇ ਗਦਰੀ ਬਾਬਿਆਂ ਨੂੰ ਅੱਜ ਤੀਕਰ ਹਿੰਦੁਸਤਾਨ ਦੀ ਹਕੂਮਤ ਨੇ ਉਹ ਬੰਦੇ ਪ੍ਰਮੋਟ ਕੀਤੇ ਹੋਣ? ਚਮਕੀਲੇ ਨੂੰ ਪ੍ਰਮੋਟ ਕਰਨ ਦਾ ਮਕਸਦ ਸਿਰਫ ਇੰਨਾ ਹੀ ਹੈ ਕਿ ਸਾਡੇ ਪੰਜਾਬ ਨੂੰ, ਸਾਡੇ ਖਾਸ ਕਰਕੇ ਸਿੱਖ ਕਿਰਦਾਰ ਨੂੰ, ਪੱਗ ਨੂੰ, ਉਹਦਾ ਕਿਰਦਾਰ ਖਤਮ ਕਰਨਾ। ਭਰਜਾਈ ਦਾ ਰਿਸ਼ਤਾ ਜਾਂ ਦਿਓਰ ਦਾ ਰਿਸ਼ਤਾ ਮਾਂ ਪੁੱਤਰ ਵਾਲਾ ਕਿਸੇ ਟਾਈਮ ਤੇ ਹੁੰਦਾ ਸੀ, ਤਾਂ 1970 ਦੇ ਅੰਦਰ ਆ ਕੇ ਉਹ ਰਿਸ਼ਤਾ ਤਾੜ ਤਾੜ। ਮੱਸਾ ਰੰਘੜ ਹੀ ਜਨਾਨੀਆਂ ਨਚਾ ਕੇ ਨੱਚਦਾ ਹੁੰਦਾ ਸੀ, ਸਿੱਖ ਕਿਤੇ ਜਨਾਨੀਆਂ ਨਾਲ ਨੱਚਿਆ ਨਹੀਂ ਸੀ। ਇੱਥੇ ਚਮਕੀਲਾ ਜਾਂ ਸਾਗਰ ਦੀ ਵਹੁਟੀ ਦੀ ਗੱਲ ਨਹੀਂ ਚੱਲ ਰਹੀ। ਇੱਥੇ ਗੱਲ ਹਿੰਦੁਸਤਾਨ ਦੀ ਹਕੂਮਤ ਦੀ, ਪੰਜਾਬ ਦੀ ਜਿਹੜੀ ਅੱਗੇ ਸੋਚ ਆ, ਉਹਨੂੰ ਬਦਲਣ ਤੇ ਲੱਗੀ। ਚਮਕੀਲੇ ਦੀ ਮੌਤ ਦਾ ਸਰਕਾਰ ਨੂੰ ਕੋਈ ਗਮ ਨਹੀਂ, ਨਾ ਹੀ ਚਮਕੀਲੇ ਦੀ ਮੌਤ ਨਾਲ ਕਿਸੇ ਸਰਕਾਰ ਨੂੰ ਘਾਟਾ ਪਿਆ ਹੈ। ਉਹ ਕਹਿੰਦੇ ਨੇ ਸਾਗਰ ਦੀ ਵਹੁਟੀ ਕਰ, ਚਮਕੀਲੇ ਦੀ ਰੋਜ਼ ਵੀਡੀਓ ਪਾ ਕੇ ਨੱਚ ਕਮਲਿਆ, ਕੋਈ ਗੰਦ ਬਕ, ਜਨਾਨੀ ਦੀਆਂ ਅੰਗਾਂ ਦੀਆਂ ਗੱਲਾਂ ਕਰ, ਤੈਨੂੰ ਪੂਰੀ ਆਜ਼ਾਦੀ ਹੈ, ਕਿਉਂਕਿ ਤੂੰ ਸਿਰ ਤੇ ਪੱਗ ਬੰਨ੍ਹ ਲਈ, ਤੇਰਾ ਤਾਂ ਕਰਮ ਹੀ ਇਹ ਰਹਿ ਗਿਆ। ਹਿੰਦੁਸਤਾਨ ਦੀ ਹਕੂਮਤ ਨੇ 92-93 ਦੇ ਵਿੱਚ ਉਹੀ ਡਫਲੀ ਵਾਲਾ ਪੰਜਾਬ ਫੇਰ ਲਿਆ, ਅਸੀਂ ਉਹਦੇ ਖੋਸੇ ਰੱਖ ਲਏ ਹੱਥਾਂ ਦੇ ਉੱਪਰ। ਫਿਰ ਹਿੰਦੁਸਤਾਨ ਦੀ ਹਕੂਮਤ ਉਹਦੇ ਮੂੰਹ ਚੋਂ ਇੱਕ ਗਾਣਾ ਗਾਉਂਦੀ ਹੈ, ਜਿਸ ਦੇਸ਼ ਦਾ ਖਾਈਏ ਉਹਨੂੰ ਕਦੇ ਨਹੀਂ ਭੁੱਲੀਏ। ਕਾਰਨ ਕੀ ਹੈ ਕਿ ਸਿੱਖਾਂ ਦੀ ਜਿਹੜੀ ਸੋਚ ਹੈ ਸੰਨ 84 ਤੋਂ ਬਾਅਦ ਉਹ ਬਦਲ ਚੁੱਕੀ। ਜਿਹੜੇ ਸਰੀਰ ਦੇ, ਜਨਾਨੀ ਦੇ ਸਰੀਰ ਦੇ ਕੋਈ ਅੰਗ ਦੀ ਗੱਲ ਕਰਦਾ ਸੀ ਤਾਂ ਸਿੱਖ ਉਸ ਵਕਤ ਉਹਨਾਂ ਮੁਗਲਾਂ ਤੇ ਜਾਂ ਅਫਗਾਨ ਤੇ ਹਮਲਾ ਕਰਦਾ ਸੀ। ਉਹ ਕਹਿੰਦਾ ਸੀ ਕਿ ਤੇਰੀ ਧੀ ਭੈਣ ਨਹੀਂ, ਸਾਡੀ ਧੀ ਭੈਣ। ਤਾਂ ਫਿਰ ਉਦੋਂ ਫਿਰ ਉਹਨਾਂ ਦੁਗਾਣਿਆਂ ਤੇ ਆ ਕੇ ਪੱਗ ਹੱਸਦੀ, ਉਹਨਾਂ ਦੁਗਾਣਿਆਂ ਤੇ ਆ ਕੇ ਪੱਗ ਮੂੰਹ 'ਚ ਰੁਮਾਲ ਪਾ ਕੇ ਸਟੇਜਾਂ ਤੇ ਡਿੱਗਦੀ ਹੈ ਕਿ ਪ੍ਰਧਾਨ ਮੰਤਰੀ ਬਾਜੇਕੇ ਬੜਾ ਸ਼ਰੀਫ ਹੈ। ਹਕੂਮਤ ਕਹਿੰਦੀ, ਨਹੀਂ, ਉਹਦਾ ਨਾਂ ਨਹੀਂ ਲੈਣਾ, ਤੂੰ ਤਾਂ ਚਮਕੀਲੇ ਤੇ ਸਾਗਰ ਦੀ ਵਹੁਟੀ ਦਾ ਨਾਂ ਲੈਣਾ। ਮਾਝੇ ਦੇ ਅੰਦਰ ਇੰਨੇ ਸੂਰਮੇ ਪੈਦਾ ਹੋਏ ਦਰਿਆ ਤੋਂ ਪਾਰ, ਤਾਂ ਅੱਜ ਉਹ ਸੂਰਮਿਆਂ ਦੇ ਘਰਾਂ 'ਚ ਚਿੱਟਾ ਵਿਕਣ ਲਾਤਾ ਹਕੂਮਤ।